ਸੋ ਦੋਸਤੋ, ਅੱਜ ਆਪਾਂ ਪਹੁੰਚੇ ਆ ਮੈਡੀਕਲੀ ਮੈਡੀਸਿਟੀ ਹਸਪੀਟਲ ਮੋਗੇ।
ਵੀ ਡਾਕਟਰ ਸਾਹਿਬ ਨੇ ਇੰਨਾ ਖਰਚਾ ਦੱਸਿਆ ਵਾ, ਦੋ ਢਾਈ ਲੱਖ ਹਨਾ, ਵੀ ਇੰਨੇ ਅਸੀਂ ਦੇ ਨਹੀਂ ਸਕਦੇ।
ਇਹ ਬਹੁਤ ਜ਼ਰੂਰੀ ਵੀਡੀਓ ਆ, ਇਹਨੂੰ ਸਕਿਪ ਨਾ ਕਰੋ, ਦੇਖਿਓ, ਕਿਉਂਕਿ ਇੱਕ ਅਜਿਹਾ ਪਰਿਵਾਰ ਆ, ਬਹੁਤ ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਆ, ਮਿਹਨਤੀ ਪਰਿਵਾਰ ਆ, ਤੇ ਉਹਨਾਂ ਨੂੰ ਆਪਾਂ ਮਿ- ਉਹਦੇ ਸੱਟ ਲੱਗ ਗਈ ਆ ਤੇ ਉਹਨਾਂ ਨੂੰ ਮਿਲਾਵਾਂਗੇ ਕਿਵੇਂ ਸੱਟ ਲੱਗ ਗਈ ਆ।
ਵੀ ਪਿੰਡ।
ਆਓ ਮੇਰੇ ਮਿਲਾਉਂਦੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਆ ਬਾਈ, ਠੀਕ ਆ ਹੁਣ?
ਹਾਂਜੀ, ਠੀਕ।
ਠੀਕ ਆ, ਪਹਿਲਾਂ ਨਾਲੋਂ ਫਰਕ ਆ?
ਜੀ, ਦਿਹਾੜੀ ਗਿਆ ਸੀਗਾ ਤੇ ਉੱਥੇ ਸੱਟ ਲੱਗ ਗਈ, ਦਰਖਤ ਟਰੈਕਟਰ ਤੇ ਦੋ ਥਾਈਂ ਲੱਤ ਟੁੱਟ ਗਈ।
ਤੇ ਕੀ ਗੱਲ ਹੋ ਗਈ ਸੀ? ਅੱਛਾ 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 ਦਰਖਤ ਦੋ ਥਾਵਾਂ ਤੋਂ ਟੁੱਟ ਗਈ, ਇੱਥੇ ਟੁੱਟ ਗਈ ਤੇ ਇੱਥੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਅਦ ਚ ਫਿਰ ਹੁਣ ਜਿਵੇਂ ਤੁਹਾਡਾ ਹੁਣ ਵੀ ਇਲਾਜ ਲੂਜ ਦਾ ਕਿਵੇਂ ਕੀਤਾ?
ਇਲਾਜ ਡਾਕਟਰ ਸਾਹਿਬ ਕਰੀ ਜਾਂਦੇ ਨੇ, ਸ਼ਿਕੰਜਾ ਜਿਹਾ ਲਾਤਾ ਗਾ ਵੀ ਲੱਤ ਸਿੱਧੀ ਹੋ ਜੂਗੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਦੋ ਢਾਈ ਲੱਖ ਰੁਪਈਆ ਮੰਗਿਆ ਉਹਨਾਂ ਨੇ।
ਮੰਗਿਓ ਮੋ ਤਿੰਨ ਸਾਢੇ ਤਿੰਨ ਚ ਵਾੜੀ ਜਾਂਦਾ।
ਹਾਂਜੀ ਹਾਂਜੀ।
ਤੇ ਪੈਸਿਆਂ ਦਾ ਫਿਰ ਕੀ ਕੀਤਾ ਘਰੇ?
ਪੈ
ਇੰਨਾ ਤਾਂ ਇਨਕਮ ਹੈ, ਤੁਸੀਂ ਮੈਨੂੰ ਪਤਾ ਵੀ ਘਰਾਂ 'ਚ ਕੰਮ ਕਰਦੇ ਆ, ਤੇ ਫਿਰ ਪਿੰਡ ਵਾਲੇ ਕੀ ਕਹਿੰਦੇ ਵੀ ਅਸੀਂ ਹੈਲਪ ਕਰਾਂਗੇ?
ਹਾਂਜੀ ਹਾਂਜੀ। ਹਾਂਜੀ, ਪਿੰਡ ਵਾਲੇ ਮਦਦ ਕਰਦੇ ਆ ਜੀ।
ਹਾਂ, ਇੱਕ ਵਾਰ ਜਾਂਦੀ ਐਡਮਿਟ ਹੋ ਗਿਆ ਕੀਰਾਂ ਥੋੜਾ ਬਹੁਤਾ ਟ੍ਰੀਟਮੈਂਟ ਦਾ ਜੀ, ਅੱਗੇ ਖਰਚਾ ਬਹੁਤ ਆ।
ਹਾਂਜੀ ਹਾਂਜੀ।
ਆਪਾਂ ਇਹ ਆਪਣੀ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਵੀ ਜਿਵੇਂ ਕਿ ਹੁਣ ਕਈ ਦਾਨੀ ਸੱਜਣ ਹੁੰਦੇ ਆ, ਦੂਰ ਦੂਰ ਬੈਠੇ ਆ, ਤੇ ਆਪਾਂ ਨੰਬਰ ਵੀ ਦੇਵਾਂਗੇ ਤੁਹਾਡਾ ਗੂਗਲ ਪੇ, ਜਿਹਦੇ 'ਚ ਬੰਦਾ ਡਾਇਰੈਕਟ ਪਾ ਸਕਦਾ। ਹੁਣ ਮੰਨ ਕੇ ਚਲੋ ਕੋਈ ਦੂਰ ਬੈਠਾ, ਦਿੱਲੀ ਬੈਠਾ, ਬਾਹਰ ਬੈਠਾ, ਪੈਸੇ ਸਿੱਧਾ ਤਾਂ ਦੇ ਨਹੀਂ ਸਕਦਾ। ਕੋਈ ਸੌ, ਪੰਜਾਹ ਹਜ਼ਾਰ, ਪੰਜ ਹਜ਼ਾਰ, ਕੀ ਪ੍ਰਮਾਤਮਾ ਨੂੰ ਪਤਾ ਹੈਲਪ ਹੋ ਜੇ। ਕਿਉਂਕਿ ਦੇਖੋ ਬਾਈ, ਇਹ ਜਿਹੜਾ ਬਾਈ ਹੈ ਮਿਹਨਤੀ ਬੰਦਾ, ਕੰਮ ਧੰਦਾ ਕਰਨ ਵਾਲਾ ਬੰਦਾ, ਹੁਣ ਦਿਹਾੜੀ ਗਿਆ ਸੀ ਤੇ ਹੁਣ ਸੱਟ ਲੱਗ ਗਈ। ਘਰ ਦੀ ਕੰਡੀਸ਼ਨ ਤੁਹਾਨੂੰ ਦਿਖਾਵਾਂਗੇ। ਤੇ ਹੁਣ ਬਾਈ ਜ਼ਰੂਰਤ ਆ ਤੁਹਾਡੀ, ਇੰਨੀ ਕੁ ਮਦਦ ਕਰ ਦਿਓ। ਜੇ ਕੋਈ ਮਦਦ ਨਹੀਂ ਵੀ ਕਰ ਸਕਦਾ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਨਾਲ ਕੀ ਆ, ਕੋਈ ਨਾ ਕੋਈ ਗਾਂਹ ਦਾਨੀ ਸੱਜਣ ਕੋਲੇ ਪਹੁੰਚ ਸਕਦੀ ਆ। ਤੇ ਬਾਕੀ ਇਹਨਾਂ ਦਾ ਔਖਾ ਹੋਇਆ ਵਾ, ਦੇਖੀ ਇਹਨਾਂ ਬਾਈ ਦੀ ਕੰਡੀਸ਼ਨ ਦਿਖਾਈ ਯਾਰ, ਆਹ ਸਕੰਜਾ ਜਿਹਾ ਲੱਗਿਆ ਵਾ। ਇੱਥੋਂ ਲੱਤ ਦੋ ਜਗ੍ਹਾ ਤੋਂ ਟੁੱਟ ਗਈ ਸੀ ਤੇ ਗੋਡੇ ਤੇ ਵੀ ਸੱਟ ਹੈ।
ਉਹ ਚਰਬੀ ਬਾਹਰ ਸਾਰੀ ਆ।
ਅੱਛਾ, ਆਹ ਚੀਜ਼ ਤੋਂ ਸਾਰਾ ਕੁਝ ਬਾਹਰ ਆ ਗਿਆ ਸੀ, ਆਹ ਚੀਜ਼ ਦਾ ਸਾਰਾ ਕੁਝ ਬਾਹਰ ਨਿਕਲ ਗਿਆ ਸੀ।
ਹਾਂਜੀ ਹਾਂਜੀ
ਡਾਕਟਰ ਕਹਿੰਦੇ ਵੀ ਪਹਿਲਾਂ ਉਹ ਚੀਜ਼ ਦਾ, ਮੈਂ ਗੱਲ ਹੋਈ ਸੀ ਮੇਰੇ ਡਾਕਟਰ ਨਾਲ, ਕਹਿੰਦੇ ਪਹਿਲਾਂ ਆਹ ਚੀਜ਼ ਦਾ ਵੀ ਟ੍ਰੀਟਮੈਂਟ ਕੰਪਲਸਰੀ ਹੈ, ਫੇਰ ਹੀ ਬੋਨਸ ਵਗੈਰਾ ਜੋੜਨੀ, ਕਿਉਂਕਿ ਬਿਲਕੁਲ ਹੀ ਖਤਮ ਹੋ ਗਿਆ ਸੀ ਬਾਈ।
ਹਾਂਜੀ ਹਾਂਜੀ ਹਾਂਜੀ
ਹਾਂ ਹਾਂ, ਮੇਰੀ ਹੋਈ ਸੀ ਡਾਕਟਰ ਨਾਲ ਗੱਲ। ਵਾਹਿਗੁਰੂ ਮਿਹਰ ਕਰੂ, ਹੈਗੇ ਆ ਕੋਈ ਨਾ ਕੋਈ ਦਾਨੀ ਸੱਜਣ, ਕੋਈ ਤਾਂ ਸੇਵਾ ਕਰੂ। ਜੇ ਤਕੜਾ, ਦਿਲ ਨਾ ਛੱਡੀ ਹੈ, ਕੋਈ ਨਹੀਂ, ਚੱਲ ਪੂ ਕੰਮ, ਕੋਈ ਨਹੀਂ, ਬਸ ਠੀਕ ਹੋ ਜਾਏ, ਤੁਰਦਾ ਫਿਰਦਾ। ਤੇ ਇਹਨਾਂ ਦਾ ਵੀ ਔਖਾ ਨਾ ਫਿਰ ਕੰਮ ਤੁਸੀਂ ਵੀ ਕਰਦੇ ਹੋ, ਉਹਨਾਂ ਘਰਾਂ ਦਾ ਵੀ ਔਖਾ।
ਹਾਂਜੀ, ਮੈਂ ਵੀ ਕੰਮ ਕਰਦੀ ਹਾਂ।
ਹਾਂ ਹਾਂ ਹਾਂ। ਬਈ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਤੁਪਕੇ ਤੁਪਕੇ ਨਾਲ ਸਮੁੰਦਰ ਭਰ ਜਾਂਦਾ, ਥੋੜੇ ਥੋੜੇ ਪਾਣੀ ਨਾਲ ਸਮੁੰਦਰ ਭਰ ਜਾਂਦਾ। ਕਿੱਡਾ ਸਮੁੰਦਰ ਹੁੰਦਾ, ਵਿਸ਼ਾਲ ਹੁੰਦਾ, ਕਿੱਥੋਂ ਨਦੀਆਂ ਆਉਂਦੀਆਂ ਕੁਛ। ਉਹੀ ਲੋੜ ਆਪਾਂ ਨੂੰ ਵੀ ਤੁਪਕੇ ਤੁਪਕੇ ਦੀ ਲੋੜ ਆ, ਥੋੜੀ ਜਿਹੀ ਹੈਲਪ ਦੀ ਲੋੜ ਆ। ਥੋੜੀ ਥੋੜੀ ਹੈਲਪ ਸਾਰੇ ਕਰ ਦਿਓ। ਇਹ ਨਹੀਂ ਕਹਿੰਦੇ ਬਹੁਤ ਜ਼ਿਆਦਾ ਕਰੋ, ਜਿੰਨੀ ਪਹੁੰਚ ਹੈ ਤੁਹਾਡੀ ਥੋੜੀ ਥੋੜੀ ਕਰੋ, ਜਿੰਨੀ ਵੀ ਕਰ ਸਕਦੇ, ਘੱਟ ਤੋਂ ਘੱਟ, ਵੱਧ ਤੋਂ ਵੱਧ, ਤੇ ਉਹ ਹੈਲਪ ਕਰੋ। ਜਿਵੇਂ ਕਿ ਫੇਰ ਹੀ ਬਾਈ ਦਾ ਜਾਂ ਜੇ ਆਪਾਂ ਥੋੜਾ ਥੋੜਾ ਮੰਨ ਕੇ ਚਲੋ ਆਪਦਾ ਇਨਵੈਸਟ ਕਰਾਂਗੇ, ਗੂਗਲ ਪੇ ਨੰਬਰ ਦੇਵਾਂਗੇ ਤੁਹਾਨੂੰ, ਤੇ ਬਾਈ ਦਾ ਇਲਾਜ ਹੋ ਜੂ, ਬਾਈ ਪੈਰਾਂ ਤੇ ਖੜਾ ਹੋ ਜੂ ਤੇ ਆਪਦਾ ਘਰ-ਬਾਰ ਤੋਰਨ ਜੋਗਾ, ਪਰਿਵਾਰ ਚ ਜਾ ਵੜੂ ਬਾਈ। ਇਹ ਭੈਣੇ ਸੱਟ ਕਦੋਂ ਵੱਜੀ ਸੀ?
ਸੱਟ ਵੀਰੇ ਦੇ ਪੰਦਰਾਂ ਤਰੀਕ ਤੋਂ ਵੱਜੀ ਸੀ ਜੀ।
ਅੱਛਾ, ਅੱਜ ਕਿੰਨੀ ਤਰੀਕ ਹੋ ਗਈ ਆ?
ਹਾਂਜੀ। ਅੱਜ ਹੋ ਗਈ ਬਾਈ ਵੀਰੇ।
ਬਾਈ ਤਰੀਕ ਹੋ ਗਈ। ਤੇ ਹਫਤਾ ਤੁਸੀਂ ਕਿਵੇਂ ਪਾ ਲਿਆ?
ਹਾਂਜੀ। ਹਫ਼ਤਾ ਬਸ ਇੱਧਰ ਉੱਧਰ ਹੀ ਲਈ ਫਿਰਦੇ ਰਹੇ ਇਹਨੂੰ।
ਅੱਛਾ, ਵੀ ਇਲਾਜ ਪੈਸੇ ਦਾ ਕਰਕੇ, ਵੀ ਛੋਟੇ ਡਾਕਟਰਾਂ ਕੋਲੇ ਥੋੜਾ ਬਹੁਤ ਹਨਾ, ਤੇ ਵੀ ਪੈਸੇ ਮੁੜ ਕੇ ਫਿਰ
ਹਾਂਜੀ, ਪੈਸੇ ਦਾ ਕਰਕੇ। ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਸਾਲੇ ਹੋ ਗਏ ਲੱਤ ਤੇ ਵੀ ਉਹਦਾ ਕਰਕੇ ਫਿਰ ਇੱਥੇ ਲਿਆਉਣਾ ਪਿਆ ਸਾਨੂੰ।
ਅੱਛਾ ਅੱਛਾ, ਕੰਮ ਫਿਰ ਵਧੀ ਗਿਆ ਜਦੋਂ ਟ੍ਰੀਟਮੈਂਟ ਵੱਡਾ ਸੀ ਆ, ਸਾਰਾ ਤਾਂ ਨਿਕਲਿਆ ਪਿਆ ਸੀ ਹਨਾ।
ਕੰਮ।
ਉਹ ਆਪਾਂ ਹੈਗੀ ਆਪਣੇ ਕੋਲੇ ਦਿਖਾਵਾਂਗੇ ਵੀਡੀਓ ਬਾਈ ਤੁਹਾਡੀ ਹੈਗੀ ਆਪਣੇ ਕੋਲੇ, ਲਾਵਾਂਗੇ।
ਹਾਂਜੀ। ਹਾਂਜੀ।
ਸਾਰਾ ਤਾਂ ਨਿਕਲਿਆ ਪਿਆ, ਦੇਖੀ ਆ ਵੀਡੀਓ ਤੁਹਾਡੇ ਪ੍ਰਾਹੁਣੇ ਦੇ ਸੀਗੀ ਨਾ, ਉਹ ਸਾਰਾ ਨਿਕਲਿਆ ਪਿਆ।
ਹਾਂਜੀ।
ਤੇ ਅੱਛਾ, ਤੇ ਤਾਂ ਕਰਕੇ ਕੰਮ ਵੱਧ ਵੀ ਗਿਆ ਸੀ। ਤੁਹਾਨੂੰ ਮੁੜ ਕੇ ਫਿਰ ਪਿੰਡ ਵਾਲਿਆਂ ਨੇ ਚਲੋ ਹੌਸਲਾ ਦਿੱਤਾ ਵੀ ਚਲੋ ਕੋਈ ਨਹੀਂ, ਤੁਸੀਂ ਉਸ ਹਸਪੀਟਲ ਲੈ ਜਾਓ।
ਹਾਂਜੀ ਹਾਂ।
ਜਿਹੜਾ ਹੁਣ ਮੰਨ ਕੇ ਚੱਲ ਤੁਸੀਂ ਇਹ ਟ੍ਰੀਟਮੈਂਟ ਕਰਾਇਆ ਵੀ ਕਿੰਨਾ ਖਰਚਾ ਆ ਗਿਆ?
ਇਹਦਾ ਵੀਰੇ ਡੇਢ ਲੱਖ ਰੁਪਇਆ ਮੰਗਿਆ ਉਹਨਾਂ ਨੇ।
ਅੱਛਾ,
ਹਾਂਜੀ, ਬਾਅਦ ਦੋ ਹਫ਼ਤੇ ਬਾਅਦ ਪਲੇਟਾਂ ਪੈਣਗੀਆਂ ਤੇ ਜਿਹੜੀ ਦਵਾਈ ਬੂਟੀ ਲੈਂਦੇ ਉਹ ਵੱਖਰੀ ਹੈਗੀ।
ਠੀਕ ਆ, ਠੀਕ ਆ। ਹਾਂ, ਤੇ ਇਹ ਡੇਢ ਲੱਖ ਦਾ ਜਿਵੇਂ ਮੈਨੂੰ ਪਤਾ ਹੀ ਪਿੰਡ 'ਚ ਅਨਾਉਂਸਮੈਂਟ ਵੀ ਕਰਾਈ ਸੀ ਹਨਾ, ਵੀ ਹੋ ਗਈ ਸੀ ਐਡਜਸਟਮੈਂਟ, ਕਿਵੇਂ ਕੀਤਾ ਫਿਰ?
ਹਾਂਜੀ। ਬਸ ਵੀਰੇ ਹਾਂ, ਪਿੰਡ ਦੇ ਸਹਾਇਤਾ ਕਰੀ ਜਾਂਦੇ ਆ ਬਸ ਮਾੜਾ ਮੋਟਾ ਭੈਣ ਭਰਾ ਦੇਈ ਜਾਂਦਾ ਗਾ, ਸਹਾਇਤਾ ਕਰੀ ਜਾਂਦੇ।
ਹਾਂਜੀ, ਹਾਂ, ਫਿਰ ਸ਼ਾਇਦ ਆ ਬਾਕੀ ਜਿਹੜਾ ਹੁਣ ਆਪਦੇ ਭੈਣ ਭਾਈ ਨੇ ਦਿੱਤਾ ਉਹਨੂੰ ਮੋੜਨਾ ਵੀ ਹੁੰਦਾ ਬਾਈ, ਉਹਦਾ ਅਗਲੇ ਨੇ ਔਖੇ ਵੇਲੇ ਸਾਰ ਤਾਂ ਇੰਨਾ ਹੀ ਬਹੁਤ ਆ ਹਨਾ ਭੈਣੇ, ਉਹ ਫਿਰ ਆਪਾਂ ਮੋੜਨਾ ਵੀ ਹੁੰਦਾ।
ਹਾਂਜੀ। ਹਾਂਜੀ, ਇਹ ਤਾਂ। ਹਾਂਜੀ। ਅੱਗੇ ਵੀਰੇ ਦੋ ਹਫ਼ਤੇ ਬਾਅਦ ਕਹਿੰਦੇ ਹੈਗੇ ਵੀ ਦੁਬਾਰੇ ਪਲੇਟਾਂ ਪਾਉਣਗੇ।
ਪਲੇਟਾਂ ਪਾਉਣਗੀਆਂ ਹੁਣ ਉਹਦੇ ਵਾਸਤੇ।
ਹਾਂਜੀ।
ਸਮਝ ਗਿਆ ਗੱਲ ਤੁਹਾਡੀ ਵੀ ਇੱਥੋਂ ਤੱਕ ਇਨਵੈਸਟ ਹੋ ਗਿਆ, ਪਲੇਟਾਂ ਪਵਾਉਣ ਵਾਸਤੇ ਪੈਸੇ ਦੀ ਪ੍ਰੋਬਲਮ ਆ ਰਹੀ ਹੈ ਬਾਈ।
ਹਾਂਜੀ। ਹਾਂਜੀ।
ਦੋ ਕੁ ਹਫ਼ਤੇ ਬਾਅਦ ਕਹਿੰਦੇ ਆ, ਦੋ ਹਫ਼ਤੇ ਆਪਣੇ ਕੋਲੇ ਦਿਨ ਤਾਂ ਘੰਟਾ ਤਾਂ ਇੱਕ ਬਹੁਤ ਹੁੰਦਾ ਜਦੋਂ ਕਿਸੇ ਨੇ ਮਦਦ ਕਰਨੀ ਹੋਵੇ।
ਹਾਂਜੀ।
ਮਦਦ ਤਾਂ ਹੀ ਆ ਯਾਰ ਬਾਈ, ਜੇ ਤੁਸੀਂ ਗੱਲ ਇਹੀ ਕਹਿੰਦੇ ਆ ਤੁਹਾਨੂੰ ਵੀ ਜੇ ਨਹੀਂ ਕਰ ਸਕਦੇ, ਜ਼ਰੂਰੀ ਨਹੀਂ ਹਰੇਕ ਕਰਦਾ ਹੀ ਹੁੰਦਾ, ਸ਼ੇਅਰ ਜ਼ਰੂਰ ਮਾਰ ਦਿਓ, ਕਿਉਂਕਿ ਸ਼ੇਅਰ ਨਾਲ ਕਿਸੇ ਚੰਗੇ ਬੰਦੇ ਕੋਲੇ ਵੀਡੀਓ ਪਹੁੰਚ ਸਕਦੀ ਜਿਹੜਾ ਹੈਲਪ ਕਰਦਾ ਹੁੰਦਾ ਜਾਂ ਸਮਾਜ ਸੇਵੀ ਹੁੰਦਾ, ਜਾਂ ਉਹੋ ਜਿਹੇ ਪੇਜਾਂ 'ਚ ਪਾ ਦਿਓ। ਤੇ ਬਾਈ ਦਾ ਹੁਣ ਦੋ ਹਫ਼ਤਿਆਂ ਨੂੰ ਆਪਰੇਟ ਆ, ਉਦੋਂ ਨੂੰ ਮਤਲਬ ਡਾਕਟਰ ਨੇ ਟਾਈਮ ਦਿੱਤਾ ਇਹਨਾਂ ਨੂੰ। ਇਹਨੇ ਪਹਿਲਾਂ ਤਾਂ ਜਲਦੀ ਕਹਿੰਦੇ ਸੀ, ਪਰ ਇਹ ਕਹਿੰਦੇ ਪੈਸੇ ਦੀ ਪ੍ਰੋਬਲਮ ਆ ਸਾਨੂੰ, ਵੀ ਜੇ ਇਨਵੈਸਟ ਹੋਇਆ ਤਾਂ ਕਰਵਾ ਲਾਂਗੇ ਦੋ ਹਫ਼ਤਿਆਂ ਨੂੰ। ਤੇ ਇੰਨੀ ਕੁ ਬਾਈ ਬਣ ਕੇ ਬੇਨਤੀ ਆ, ਦੋ ਹਫ਼ਤੇ ਆਪਣੇ ਕੋਲੇ, ਹਫ਼ਤੇ ਕੁ ਤੱਕ ਬਾਈ ਦਾ ਐ ਹੋਵੇ ਬਾਈ ਯਾਰ ਆਉਣ ਜੋਗਾ ਹੋ ਜੇ। ਸੋ ਵੀਰੋ, ਆਪਾਂ ਉਸ ਵੀਰ ਦਾ ਘਰ ਦਿਖਾਉਣੇ ਆ, ਉਹਦੇ ਘਰ ਦੇ ਹਾਲਾਤ ਵੀ ਬਹੁਤ ਬੁਰੇ ਆ, ਤੁਸੀਂ ਦੇਖ ਰਹੇ ਹੋ। ਦਿਖਾਉਂਦੇ ਤੁਹਾਨੂੰ ਘਰ ਆ, ਆਹ ਵੀਰ ਦਾ ਘਰ ਹੈ, ਇੰਨਾ ਛੋਟਾ ਜਿਹਾ ਘਰ ਹੈ, ਇਹਦੇ ਵਿੱਚ ਜਾਂਦੀ ਦੋ ਫੈਮਲੀਆਂ ਰਹਿੰਦੀਆਂ ਨੇ। ਇਹਦਾ ਛੋਟਾ ਵੱਡਾ ਭਰਾ ਰਹਿੰਦਾ ਤੇ ਇਹ ਛੋਟਾ ਬ੍ਰਦਰ ਆ ਜਿਹਦੇ ਸੱਟ ਵੱਜੀ ਆ। ਬਾਕੀ ਇਹਦੇ ਮਾਂ ਪਿਓ ਇੱਥੇ ਹੀ ਰਹਿੰਦੇ ਨੇ। ਤੁਹਾਨੂੰ ਕਰਾਉਂਦੇ ਆ ਗੱਲਬਾਤ ਉਹਨਾਂ ਨਾਲ। ਆ ਛੋਟਾ ਜਿਹਾ ਬਾਥਰੂਮ ਆ ਤੇ ਆਹ ਦਿਖਾਓ, ਰਸੋਈ ਦੇ ਹਾਲਾਤ ਵੀ ਮੰਦੇ ਹੀ ਆ। ਰਸੋਈ ਵੀ ਆ ਦੇਖੋ, ਤੁਸੀਂ ਦੇਖ ਰਹੇ ਹੋ ਟੁੱਟੇ ਮੰਨ ਕੇ ਚਲੋ ਵੀ ਆਹ ਵੀ ਕਮਰਾ ਖਾਲੀ ਜਿਹਾ ਪਿਆ ਹਨਾ। ਤੇ ਕਹਿਣ ਦਾ ਭਾਵ ਇਹ ਹੈ ਵੀ ਇੰਨੀ ਜਗ੍ਹਾ 'ਚ ਮਤਲਬ ਕਿ ਰਹਿੰਦੇ ਸੱਤ ਅੱਠ ਮੈਂਬਰ ਰਹਿੰਦੇ ਆ ਤੇ ਘਰ ਦੀ ਕੰਡੀਸ਼ਨ ਬੁਰੀ ਹੋਈ ਆ, ਇਹੀ ਕਹਿ ਸਕਦੇ ਆ ਆਪਾਂ। ਬਾਕੀ ਆਪਾਂ ਗੱਲਬਾਤ ਕਰਾਉਂਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ। ਉਹ ਰੋਣਾ ਨਹੀਂ ਹੈਗਾ ਬਾਪੂ, ਕੋਈ ਗੱਲ ਨਹੀਂ, ਰੋਣ ਵਾਲੀ ਕਿਹੜੀ ਗੱਲ, ਕੋਈ ਨਹੀਂ, ਕੋਈ ਨਹੀਂ ਬਾਪੂ, ਕੋਈ ਨਹੀਂ, ਰੋਣਾ ਕਾਹਤੋਂ ਆਪਾਂ ਲੈ ਦੱਸ।
ਦੱਸਿਆ ਨਹੀਂ ਜਾਂਦਾ।
ਕੋਈ ਨਹੀਂ, ਪ੍ਰਮਾਤਮਾ ਮਿਹਰ ਕਰੂ, ਠੀਕ ਹੋ ਜੂ ਆਪਦੇ ਜਵਾਕਾਂ, ਠੀਕ, ਕੋਈ ਚੱਕਰ ਨਹੀਂ। ਕਿਵੇਂ ਲੱਗ ਗਈ ਸੱਟ?
ਸਰ ਦੀ ਦਾੜੀ ਗਿਆ ਸੀ।
ਦਿਹਾੜੀ ਗਿਆ ਸੀ?
ਤਾਂ ਉਹ ਤਾਂ ਟੋਏ ਚ ਆ ਗਿਆ।
ਹਾਂ। ਅੱਛਾ, ਟੋਏ ਚ ਆ ਗਿਆ,
ਟੋਏ ਲੱਤ ਸਫੈਦਾ ਨਹੀਂ ਪਿਆ ਉੱਤੇ, ਪਰ ਦਰਖਤ ਨਹੀਂ ਪਿਆ।
ਉੱਪਰ ਸਪੈਦਾ ਦਰਖਤ ਡਿੱਗ ਪਿਆ। ਹਾਂ ਹਾਂ
ਡੇਢ ਦੋ ਘੰਟੇ ਘਰੇ ਹੈ ਨਹੀਂ ਸੀ ਉਹਨਾਂ ਦੇ ਕੋਈ ਪਿਆਰਾ ਵਿਚਾਰਾ।
ਹਾਂ ਹਾਂ
ਉਹ ਤੋਂ ਟੁੱਟ ਗਿਆ, ਇੱਥੋਂ ਹੱਡ ਟੁੱਟ ਕੇ ਆਹ ਇਸ ਤੇ ਇੱਧਰ ਆ ਗਿਆ, ਆਹ ਚੱਪੜੀ ਕਰੈਕ ਹੋ ਗਈ।
ਅੱਛਾ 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 ਅੱਛਾ, ਠੀਕ ਆ। ਜਾਂਦੀ ਵਾਹਵਾ ਖਰਚਾ ਹੋ ਗਿਆ,
ਹਾਂ ਜੀ, ਤਿੰਨ ਸਾਢੇ ਤਿੰਨ ਲੱਖ ਰੁਪਏ ਦਾ ਖਰਚਾ।
ਸਾਢੇ ਤਿੰਨ ਲੱਖ ਰੁਪਏ ਦਾ ਖਰਚਾ। ਤੇ ਹਾਂ, ਤੁਹਾਡੇ ਤੋਂ ਵੀ ਨਹੀਂ ਤੁਰਿਆ ਜਾਂਦਾ, ਬੈਠੇ ਹੋ ਤੁਸੀਂ ਹਨਾ।
ਮੈਂ ਆਪ ਲੱਤਾਂ ਨਾ ਬੈਠਾ ਬੈਠੇ ਤੇ ਗਾ ਮੁੰਡਾ ਵੱਡਾ, ਉਹਨੂੰ ਵੀ ਛੇ ਲੱਖ ਮੰਗਾ ਡਾਕਟਰ ਕੌਰ। ਮੈਂ ਅਸੀਂ ਤਾਂ ਤਿੰਨੇ ਬੰਦੇ, ਹਾਂਜੀ ਹਾਂਜੀ, ਹਾਂ, ਤਿੰਨੇ ਹੀ ਬੰਦੇ, ਤਿੰਨੇ ਹੀ ਬੈਠੇ ਸੀ ਤਾਂ
ਹਾਂ, ਉਹਨੂੰ ਉਹਦੀ ਢੋਈ ਦੀ ਪ੍ਰੋਬਲਮ ਸੀ ਫਿਰ, ਉਹ ਤੋਂ ਛੇ ਲੱਖ ਮੰਗਿਆ ਉਹਨਾਂ ਨੇ ਹਨਾ। ਹਾਂ ਹਾਂ, ਤੁਹਾਡਾ ਘਰ ਵੀ ਦੇਖਿਆ, ਛੋਟਾ ਜਿਹਾ ਘਰ ਆ, ਕੋਈ ਨਹੀਂ, ਹੌਸਲਾ ਰੱਖੋ। ਤੇ ਉਹਦੇ ਲ- ਬੱਚੇ ਕਿਹੜੇ ਆ?
ਆਹ ਬੱਚੇ ਹੀ ਉਹ ਵਿਚਾਰੀ ਪਿੰਡ 'ਚ ਪੋਚੇ ਪਾਚੇ ਲਾਉਂਦੀ ਹੈ ਤੇ ਅੱਗੇ ਟਾਈਮ ਪਾਸ ਕਰੀ ਜਾਂਦੀ ਸੀ ਘਰ ਵਾਲੀ, ਤੇ
ਆਹ ਬੱਚੇ ਉਹਦੇ, ਠੀਕ। ਅੱਛਾ, ਹਾਂ, ਉਹਦੇ ਘਰ ਵਾਲੀ ਪੋਚੇ ਪੂਚੇ ਲਾਉਂਦੀ ਆ। ਹਾਂ ਹਾਂ ਹਾਂ, ਕੋਈ ਨੀ ਕੋਈ ਨੀ ਮਾਤਾ। ਹਾਂ, ਉਹ ਪੋਚੇ ਲਾਉਂਦੀ ਆ ਹਨਾ।
ਉਹ ਪੋਚੇ ਪਾਚੇ ਲਾਉਂਦੀ ਸੀ ਵਿਚਾਰੀ, ਟਾਈਮ ਪਾਸ ਕਰੀ ਜਾਂਦੀ। ਹੁਣ ਵਿਚਾਰੀ ਉਹਦੇ ਕੋਲੇ ਬੈਠੀ ਹੈ,
ਹਾਂ, ਹੁਣ ਉਹ ਵੀ ਉਹਦਾ ਵੀ ਕੰਮ ਖੜ ਗਿਆ ਹਨਾ, ਤੇ ਜਵਾਕਾਂ ਦਾ ਵੀ ਔਖਾ ਹਨਾ।
ਉਹਦਾ ਉਹਦਾ ਵੀ ਕੰਮ ਖੜ ਗਿਆ ਵਿਚਾਰੀ ਦਾ। ਪੈਸੇ ਹੁਣ ਇੰਨੇ ਸੀ ਕਿੱਥੋਂ ਜੀ, ਨਹੀਂ ਹੈਗੀ ਪਹੁੰਚ ਮੇਰੇ ਕੋਲ।
ਪੈਸੇ ਤਾਂ ਹੁਣ ਦੇਖਿਆ ਹੀ ਆ ਬਾਈ ਤੁਹਾਡਾ ਘਰ ਦੇ ਹਾਲਾਤ ਹਨਾ।
ਹਾਂ ਜੀ, ਕੋਈ ਪਹੁੰਚ ਨਹੀਂ ਮੇਰੀਆਂ।
ਤੇ ਤੁਹਾਡੀਆਂ ਲੱਤਾਂ ਨੂੰ ਕੀ ਹੋ ਗਿਆ?
ਮੈਂ ਕਰੋਨਾ ਦੇ ਟੀਕੇ ਕਰਾਏ ਸੀਗੇ, ਉਹਦੇ ਨਾਲ ਕਰਕੇ ਆ ਪਤਾ ਨਹੀਂ
ਅੱਛਾ ਅੱਛਾ,
ਐਂ ਕਰਦੇ ਆ ਹਨਾ, ਉੱਥੇ ਹੁਣ ਰਹਿਣ ਨੂੰ ਥਾਂ ਹੈ ਨਹੀਂ ਉੱਥੇ ਰਹਿਣ ਨੂੰ।
ਕੀ ਹੋ ਗਿਆ। ਬਸ ਉਹ ਦਿਨ ਤੋਂ ਹੀ ਹੱਥ, ਦੋ ਸਾਲ ਹੋ ਗਏ ਮੈਨੂੰ ਘਰੇ ਬੈਠੇ ਨੂੰ।
ਨਹੀਂ ਨਹੀਂ ਮਾਤਾ, ਕੋਈ ਨਹੀਂ ਕੋਈ ਨਹੀਂ, ਰੋਣਾ ਥੋੜਾ ਆਪਾਂ, ਕੋਈ ਨਹੀਂ, ਹੋ ਜਾਊਗਾ ਠੀਕ ਆ, ਕੋਈ ਨਹੀਂ ਜਵਾਬ।
ਆ ਜਵਾਕ ਆ, ਉਹ ਕਹਿੰਦੀ ਸੀ ਮੈਂ ਲੈ ਲੈਂਦੀ, ਕਹਿੰਦਾ ਕਹਿੰਦਾ ਸੀਗਾ ਮੈਂ ਜਵਾਕਾਂ ਨੂੰ ਘੱਲ ਦੇ।
ਹਾਂਜੀ, ਹਾਂ,
ਮੈਂ ਕਿਹਾ ਨਹੀਂ, ਮੈਂ ਕਿਹਾ ਪਤਾ ਕਾ ਇੱਥੇ ਸਾ ਮੇਰੇ ਕੋਲ ਰਹਿਣ, ਮੈਂ ਰੱਖੂ ਇਹਨਾਂ ਨੂੰ।
ਕੋਈ ਨਹੀਂ ਕੋਈ ਨਹੀਂ। ਆਹ ਹੀ ਉਹਦਾ ਇੰਨਾ ਕੀ ਕਮਰਾ ਬਾਈ, ਬਸ ਇੰਨਾ ਕੁ ਉਹਦਾ ਮੰਨ ਕੇ ਚਲੋ ਘਰ।
ਆਹੀ ਹੈ ਜੀ। ਅਸੀਂ ਤਾਂ ਐਂ ਵੀ ਕਿ ਚੱਲ ਕਹਿਣੇ ਕਰ ਦਿੰਦੇ ਬੈ ਕਿਸੇ ਤੋਂ, ਇਹ ਵੀ ਨਹੀਂ ਲੈਂਦਾ ਕੋਈ ਮੌਕੇ ਤੇ।
ਹਾਂ, ਮੌਕੇ ਤੇ ਫਿਰ ਰਹਿਣ ਦਾ ਔਖਾ ਹੋ ਤੁਹਾਡੂ ਬੈ ਕਰ।
ਉਹ ਕਹਿੰਦਾ ਮੈਂ ਕਿਰਾਏ ਕਰੂਏ ਤੇ ਰਹਿ ਪਾਂਗੇ, ਹੋਰ ਕੀ, ਚੱਲ ਕਿਰਾਏ ਉਹਦੀ ਚੱਕ ਘਰੇ ਆ ਜੇ ਵਿਚਾਰਾ ਜੋਕਾਂ ਸੀ।
ਹਾਂ ਹਾਂ ਹਾਂ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਬਾਈ ਦਾ ਵੱਡਾ ਭਾਈ ਹੈ, ਤੇ ਇਹਨੂੰ ਵੀ ਬਾਈ ਤੈਨੂੰ ਕੀ ਪ੍ਰੋਬਲਮ ਆ?
ਮੈਨੂੰ ਵੀਰੇ ਡੈਸਕ ਦੀ ਪ੍ਰੋਬਲਮ ਆ।
ਅੱਛਾ, ਡੈਸਕ ਦੀ। ਤੂੰ ਪਹਿਲਾਂ ਵੀ ਪ- ਮ- ਪਿਆ ਰਿਹਾ ਮੰਜੇ ਤੇ ਬਾਬਾ ਟਾਈਮ ਹਨਾ, ਤੇ ਕੰਮ ਦਾ ਤੇਰਾ ਵੀ ਔਖਾ ਹੀ ਹੈ ਨਾ।
ਹਾਂ ਪਹਿਲਾਂ, ਹਾਂਜੀ ਬਾਈ ਜੀ, ਹਾਂਜੀ। ਮੈਂ ਤਾਂ ਵੀਰੇ ਵਿਹਲਾ ਰੈਸਟ ਤੇ ਸੀਗਾ, ਜਾਣੀ ਕਿ ਆਪਣੇ ਘਰ ਦੇ ਬੁੜੀਆਂ ਕੰਮ ਕਾਰ ਤੇ ਜਾਂਦੀਆਂ ਏ।
ਅੱਛਾ ਅੱਛਾ, ਹਾਂ, ਬੁੜੀਆਂ ਜਾਂਦੀਆਂ ਤੁਹਾਡੀਆਂ, ਹਾਂ ਮੈਨੂੰ ਪਤਾ।
ਹਾਂ, ਤੇ ਉਹ ਬਾਈ ਦੇ ਸੱਟ ਵੱਜਣ ਦੇ ਕਾਰਨ ਸਾਨੂੰ ਪੈਸੇ ਦੀ ਦਿੱਕਤ ਪੈ ਗਈ ਸੀ।
ਹਾਂ, ਠੀਕ ਹੈ।
ਪਿੰਡ ਨੇ ਸਾਡਾ ਸਹਿਯੋਗ ਦਿੱਤਾ ਜਿੰਨਾ ਕੁ ਹੋ ਸਕਿਆ ਉਨਾ ਕੁ।
ਹਾਂ ਹਾਂ, ਜਿੰਨਾ ਕੁ ਹੋ ਸਕਿਆ।
ਡਾਕਟਰ ਸਾਹਿਬ ਕਹਿ ਰਹੇ ਸੀਗੇ ਵੀ ਜੇ ਤੁਹਾਡੀ ਇਹ ਜਿਹੜੀ ਲੱਤ ਆ ਵੀ ਜ਼ਿਆਦਾ ਕੰਮ ਵੱਧ ਗਿਆ, ਪੈਸੇ ਤੋਂ ਬਿਨਾਂ ਤਾਂ ਸਰਕਾਰੀ ਵਾਲੇ ਕਹਿੰਦੇ ਕੱਢਣੀ ਪਊ।
ਅੱਛਾ, ਹਾਂ, ਪੈਸੇ ਤੋਂ ਬਿਨਾਂ ਕੱਢਣੀ ਪਊ। ਇੱਥੋਂ ਜੋੜ ਕੱਢਦੇ ਬਾਈ, ਜੋੜ ਕੱਢਦੇ।
ਹਾਂ,
ਤੇ ਫੇਰ ਤੁਸੀਂ ਇੱਥੇ ਐਡਮਿਟ ਕਿਵੇਂ ਕਰਾ ਲਿਆ?
ਇੱਥੇ ਫਿਰ ਸਾਨੂੰ ਆ ਪਿੰਡ ਦੇ ਸਹਿਯੋਗ ਨਾਲ ਜੀ ਹੋਇਆ ਕੰਮ।
ਹਾਂ ਹਾਂ, ਪਿੰਡ ਵਾਲਿਆਂ ਥੋੜਾ ਬਹੁਤ ਸਹਿਯੋਗ ਦਿੱਤਾ ਬਾਈ ਇਹਨਾਂ ਨੂੰ ਵੀ, ਵੀ ਤੁਹਾਨੂੰ ਹੌਸਲਾ ਦਿੱਤਾ ਵੀ ਤੁਸੀਂ।
ਹਾਂ, ਪਿੰਡ ਨੇ। ਹਾਂ, ਫਿਰ ਇਹ ਡਾਕਟਰ ਸਾਹਿਬ ਜਿਹੜੇ ਇੱਥੇ ਸੀਗੇ ਜੀ, ਇਹ ਕਹਿੰਦੇ ਵੀ ਅਸੀਂ ਕੱਢਦੇ ਨਹੀਂ ਇਹਨੂੰ, ਵੀ ਅਸੀਂ ਇਹ ਜੇ ਪਾ ਕੇ ਸਕੰਜਾ ਵੀ ਜਿਹੜਾ ਜਿਵੇਂ ਜ਼ਖਮ ਆ ਜਿਹੜਾ ਉਹ ਠੀਕ ਕਰ ਦਿਆਂਗੇ ਪਿਛਲਾ ਉੱਪਰੋਂ।
ਹਾਂ, ਠੀਕ ਆ ਠੀਕ। ਹਾਂ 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 ਹਾਂ, ਠੀਕ ਆ। ਚਲੋ ਹਾਂ, ਉਹ ਜ਼ਖਮ ਬਣਿਆ ਨਾ ਪਹਿਲਾਂ, ਜ਼ਖਮ ਠੀਕ ਹੋ, ਜ਼ਖਮ ਵੀ ਠੀਕ, ਫਿਰ ਟੁੱਕ ਕਰੈਕ ਵੀ ਹੋ ਗਿਆ ਨਾ, ਟੁੱਟ ਵੀ ਗਿਆ ਨਾ, ਟੁੱਟ ਵੀ ਗਿਆ, ਉਹ ਵੀ ਠੀਕ ਕਰਨਾ, ਪਹਿਲਾਂ ਜ਼ਖਮ ਠੀਕ ਕਰਨਾ, ਫਿਰ ਉਹ ਠੀਕ ਕਰਨਾ, ਟ੍ਰੀਟਮੈਂਟ ਵੀ ਲੰਬਾ ਹੋ ਗਿਆ ਨਾ।
ਹਾਂ, ਉੱਪਰ ਵੀ ਹੋ ਗਈ ਨਾ ਜ਼ਖਮ ਦੋ ਥਾਵਾਂ ਤੋਂ ਇਹ। ਹਾਂ, ਕਰੈਕ ਦੋ ਥਾਵਾਂ ਤੋਂ ਹੋ ਗਿਆ ਜ਼ਖਮ। ਹਾਂ, ਫਿਰ ਉਹ ਕਹਿੰਦਾ ਵੀ ਦੋ ਤਾਂ, ਹਾਂ, ਤੇ ਫਿਰ ਜਿਹੜੀ ਆਪਾਂ ਯਾਨੀ ਕਿ ਪਲੇਟਾਂ ਵਗੈਰਾ ਜਾਂ ਰਾੜ ਰੂੜ ਕੋਈ ਪਊਗੀ ਇਹਦੇ ਦੋ ਮਹੀਨੇ ਤੋਂ ਯਾਨੀ ਕਿ।
ਹਾਂ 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 ਹਾਂ, ਚਲੋ ਉਹ ਤਾਂ ਕੋਈ ਨਾ ਕੋਈ ਸਹਿਯੋਗ ਦਾਨੀ ਸੱਜਣ ਕਰ ਦੇਣਗੇ।
ਹਾਂ, ਸਹਿਯੋਗ ਸਹਿਯੋਗ ਜੀ। ਹਾਂ ਹਾਂਜੀ ਬਾਈ,
ਤੇ ਰੋਟੀ ਹੁਣ ਕੰਮ ਵਾਲਾ ਤੂੰ ਵੀ ਨਹੀਂ, ਕੰਮ ਵਾਲਾ ਉਹ ਵੀ ਨਹੀਂ ਰਿਹਾ, ਤੇ ਰੋਟੀ ਦਾ ਹੀ ਔਖਾ ਹੋ ਜਾਣਾ ਬਈ ਤੁਹਾਡਾ ਤਾਂ।
ਹਾਂਜੀ ਬਾਈ, ਉਹ ਵੀ ਰੋਟੀ ਦਾ ਵੀਰੇ ਸਾਡਾ ਬਹੁਤ ਜ਼ਿਆਦਾ ਔਖਾ ਏ।
ਹਾਂ ਜੇ ਹੁਣ ਹਾਂ
ਸਾਡੇ ਜੋ ਘਰ ਦੇ ਹਾਲਾਤ ਆ, ਸਾਡੇ ਰਾਸ਼ਨ ਡੱਬੇ, ਰਾਸ਼ਨ ਵਾਲੇ ਡੱਬੇ ਦੇਖ ਸਕਦੇ ਹੋ ਤੁਸੀਂ ਅੰਦਰ।
ਦਿਖਾ ਬਈ, ਆ ਜਾ। ਬਸ ਇੰਨਾ ਕੁ ਨੂਣ ਮੈਂ ਜਿੰਨਾ ਕੁ ਬਸ ਆਹੀ ਰਾਸ਼ਨ ਆ ਸਾਰੇ, ਮਤਲਬ ਕਿ ਅੱਠ ਨੌਂ ਦਸ ਬਾਰ ਮੁੰਡੇ ਕਿੰਨੇ ਤੇਰੇ, ਜਵਾਕ ਕਿੰਨੇ
ਮੇਰੇ ਵੀਰੇ ਚਾਰ, ਦੋ ਗੁੱਡੀਆਂ, ਦੋ ਮੁੰਡੇ, ਦੋ ਉਹਦੇ ਆ ਬੱਚੇ।
ਉਹਦੇ? ਛੇ ਤੇ ਛੇ ਜਾਣੇ ਤੁਸੀਂ, ਬਾਰਾਂ ਜਾਣੇ ਆ।
ਹਾਂਜੀ। ਹਾਂਜੀ ਬਾਈ।
ਬਾਰਾਂ ਜਾਣਿਆਂ ਦਾ ਰਾਸ਼ਨ ਦੇਖ ਲਓ ਬਾਈ ਯਾਰ, ਤੁਸੀਂ ਆਪ ਹੀ ਹਿਸਾਬ ਲਾ ਲਓ ਬਾਈ ਦੇ ਹਾਲਾਤ ਕੀ ਹੋਣਗੇ ਨਾ। ਇਹ ਰਸੋਈ ਆ ਬਾਈ ਉਹਨਾਂ ਦੀ, ਬਸ ਇੱਕ ਛੋਟੀ ਜਿਹੀ ਫਰਿੱਜ ਆ। ਆਹ ਰਸੋਈ ਦਿਖਾ ਦੇ ਹਾਲਾਤ ਬਾਈ, ਰਸੋਈ ਵੀ ਦੇਖ ਲੈ ਯਾਰ, ਕੋਈ ਭਾਂਡਾ ਠਿੰਡਾ ਨਹੀਂ, ਬਸ ਇੰਨਾ ਕੀ ਆ।
ਆਹ ਰੋਸ਼ਨ।
ਤੇ ਬਾਈ ਐਂ ਆ ਗੱਲ ਵੀ ਹੁਣ ਆਪਾਂ ਵੀਡੀਓ ਪਾਉਣ ਦਾ ਕਾਰਨ ਇਹੀ ਆ ਵੀ ਕਿਤੇ ਵੀ ਬੈਠਾ, ਗੂਗਲ ਪੇ ਨੰਬਰ ਕਿੰਨਾ ਬਾਈ ਦਾ? ਗੂਗਲ ਪੇ ਲਈ ਬਾਈ, ਬਾਈ ਨੰਬਰ ਬੋਲੀ ਉਹਦਾ ਪਹਿਲਾਂ।
ਅਠਾਨਵੇਂ ਸੱਤ ਸੌ ਬਾਈ ਵੀਰੇ, ਸਤਵੰਜਾ ਇੱਕ ਸੌ ਅੱਠ ਜੀ।
ਅਠਾਨਵੇਂ ਸੱਤ ਸੌ ਬਾਈ ਸਤਵੰਜਾ ਇੱਕ ਸੌ ਅੱਠ ਬਾਈ ਦਾ ਗੂਗਲ ਪੇ ਨੰਬਰ ਹੈ। ਪਿੰਡ ਨੇ ਸਹਿਯੋਗ ਦਿੱਤਾ ਜਿੰਨਾ ਦੇਣਾ ਸੀ, ਹੋਰ ਵੀ ਲੋਕ ਕਰ ਰਹੇ ਆ ਹੈਲਪ। ਵੀ ਤੁਹਾਨੂੰ ਦੱਸਿਆ ਵੀ ਇਹਦੇ ਤੇ ਵੀ ਲੱਗਦਾ ਚਾਰ ਲੱਖ ਰੁਪਇਆ ਘੱਟ ਤੋਂ ਘੱਟ, ਉਹ ਤੇ ਲੱਗਦਾ ਤਿੰਨ ਸਾਢੇ ਤਿੰਨ ਲੱਖ ਰੁਪਇਆ, ਕਿਉਂਕਿ ਆਪਾਂ ਨੂੰ ਪਤਾ ਹੀ ਹੈ ਸਾਢੇ ਤਿੰਨ ਤੱਕ ਕਿਹਾ ਡਾਕਟਰਾਂ ਨੇ, ਸਾਢੇ ਚਾਰ ਚੂਰ ਚ ਪੰਜ ਚ ਵਾੜ ਹੀ ਦਿੰਦੇ, ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਤਾਂ ਤੁਸੀਂ ਵੀ ਸਿਆਣੇ ਆ ਵੀ ਖਰਚੇ ਮੁੜ ਕੇ ਦਵਾਈਆਂ ਬੂਟੀਆਂ ਦੇ ਵੀ ਸ਼ੁਰੂ ਹੋ ਜਾਂਦੇ ਆ ਜਦੋਂ ਬੰਦਾ ਬੈੱਡ ਰੈਸਟ ਤੇ ਆ। ਬਾਈ ਬਣ ਕੇ ਜਿੱਥੇ ਵੀ ਵੀਡੀਓ ਜਾਂਦੀ ਆ, ਕੋਈ ਸੌ, ਪੰਜਾਹ, ਦੋ ਸੌ, ਪੰਜ ਸੌ, ਹਜ਼ਾਰ, ਜਿੰਨੀ ਕਿਸੇ ਦੀ ਸ਼ਰਧਾ।